ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਜੀ ਸਲੋਤਰ ਬਾਰੇ ਵੀ ਸਲੋਤਰ ਨੂੰ ਸਲੋਤਰ ਕਿਉਂ ਕਿਹਾ ਜਾਂਦਾ। ਸਲੋਤਰ ਪਹਿਲਾਂ ਇਹਦੇ ਨਾਲ ਦੇ ਬਣਦੇ ਹੁੰਦੇ ਸੀਗੇ, ਵਿਚਾਲੇ ਚੰਦਰਹੰਸ ਪਾ ਕੇ ਉੱਪਰੋਂ ਤੇ ਥੱਲੋਂ ਚੌੜੇ ਹੁੰਦੇ ਸੀਗੇ। ਉੱਪਰੋਂ ਹੁੰਦਾ ਸੀ ਢਾਈ ਇੰਚ ਦਾ, ਨੀਚੋਂ ਹੁੰਦਾ ਸੀਗਾ ਤਿੰਨ ਇੰਚੀ ਦਾ। ਪੁਰਾਤਨ ਗ੍ਰੰਥਾਂ ਅਨੁਸਾਰ ਇਹਨੂੰ ਕਿਹਾ ਜਾਂਦਾ ਸੀ ਸਪਤ ਪਲੱਸ ਲੋਤਰ। ਇਹ 'ਤੇ ਸਤੋਤਰ ਪੜ੍ਹੇ ਜਾਂਦੇ ਸੀਗੇ। ਪਹਿਲਾਂ ਸਾਧੂ ਮਹਾਤਮਾ ਪੜ੍ਹ ਕੇ ਦਿੰਦੇ ਸੀ, ਕਿਸੇ ਦੇ ਨੌਜਵਾਨ ਡੈਥ ਹੋ ਗਈ ਜਾਂ ਕੀਲਾ ਕਿਸੇ ਪਸ਼ੂ ਦਾ ਬੰਨ੍ਹਣਾ ਗਾ ਜਾਂ ਕੋਈ ਹੋਰ ਆਧੀ ਵਿਆਧੀ ਹੈਗੀ, ਤਾਂ ਸਾਧੂ ਮਹਾਤਮਾ ਇਹਨਾਂ ਚੀਜ਼ਾਂ 'ਤੇ ਉਹਨੂੰ ਇਹਨੂੰ ਬੰਨ੍ਹ ਦਿੰਦੇ ਹੁੰਦੇ ਸੀਗੇ ਅਤੇ ਲੋਕ ਸਿਆਣੇ ਸੀਗੇ, ਮਹਾਤਮਾ ਕੋਲ ਜਾਂਦੇ ਸੀਗੇ ਅਤੇ ਸਾਰੇ ਕਾਰਜ ਸਿੱਧ ਹੋ ਜਾਂਦੇ ਸੀ ਉਹਨਾਂ ਦੇ ਪਹਿਲਾਂ। ਹੌਲੀ ਹੌਲੀ ਨਾਮ ਇਹਦਾ ਚੇਂਜ ਹੁੰਦਾ ਹੋਇਆ ਸਪਤ ਸਲੋਤਰ ਤੋਂ ਸਲੋਤਰ ਬਣ ਗਿਆ। ਸਲੋਤਰ ਕਹਿਣ ਲੱਗ ਗਏ ਹੈ ਨਾ। ਸਲੋਤਰ ਵੀ ਹੁਣ ਛੱਡ ਕੇ ਲੋਕ ਡੰਡਾ ਕਹਿਣ ਲੱਗ ਗਏ। ਪਹਿਲਾਂ ਇਹ ਚੀਜ਼ਾਂ ਘਰਾਂ 'ਚ ਖਾਸ ਹੁੰਦੀਆਂ ਸੀਗੀਆਂ। ਇਹ ਚੀਜ਼ਾਂ ਖਾਸ ਕਰਕੇ ਆਮ ਹੀ ਵਰਤੀਆਂ ਜਾਂਦੀਆਂ ਸੀਗੀਆਂ। ਇੱਕ ਤਰ੍ਹਾਂ ਦਾ ਇਹ ਯੰਤਰ ਹੁੰਦਾ ਸੀ ਜਿਹਤੇ ਮੰਤਰ ਪੜ੍ਹਿਆ ਜਾਂਦਾ ਸੀ ਅਤੇ ਤੰਤਰ ਤੋਂ ਬਚਾਅ ਕਰਦਾ ਸੀਗੀ। ਇਹ ਚੀਜ਼ ਬਹੁਤ ਵੱਡੀ ਖਾਸ ਚੀਜ਼ ਹੁੰਦੀ ਸੀਗੀ। ਮਤਲਬ ਹੁਣ ਆਪਾਂ ਇਹ ਤੋਂ ਦੂਰ ਹੋ ਗਏ ਹੈ ਨਾ। ਹੁਣ ਸਿਰਫ ਇੱਕ ਕੁੰਡੀ ਸੋਟਾ ਦੇ ਨਾਂ 'ਤੇ ਰਹਿ ਗਿਆ ਇਹ। ਆਦਰ ਮਾਣ ਘੱਟ ਗਿਆ ਇਹਨਾਂ ਚੀਜ਼ਾਂ ਦਾ। ਤਾਂ ਕਰਕੇ ਜੋ ਪੁਰਾਤਨ ਨਾਮ ਸੀ ਇਹਦਾ ਸਪਤ ਸਲੋਤਰ ਸੀਗਾ। ਸਤੋਤਰ ਇਹ 'ਤੇ ਪੜ੍ਹੇ ਜਾਂਦੇ ਸੀਗੇ, ਤਾਂ ਕਰਕੇ ਇਹਨੂੰ ਸਲੋਤਰ ਕਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।